ਇਹਦੇ ਵਿੱਚ ਅਸੀਂ Punjab ਦੇ ਜਿਹੜੇ ਨੇਟਿਵਸ ਨੇ, Punjab ਦੇ ਬੱਚੇ ਨੇ ਜਿਹੜੇ ਸਿਵਲ ਸਰਵਿਸਿਜ਼ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਅਸੀਂ ਯੂ ਪੀ ਐਸ ਸੀ ਤੇ ਪੀ ਪੀ ਐਸ ਸੀ ਜਿਹੜੀ ਕੋਚਿੰਗ ਉਹ ਫ੍ਰੀ ਕੀਤੀ ਹੋਈ ਹੈ ਜੀ। ਇੱਥੇ ਉਹਨਾਂ ਨੂੰ ਕੰਮ ਨਾ ਮਿਲਣ ਦੇ ਕਰਕੇ ਉਹ ਮਜਬੂਰੀ ਵਸ ਬਾਹਰ ਜਾ ਰਹੇ ਆ, ਤੇ ਉਸ ਮਜਬੂਰੀ ਨੂੰ ਕਿਤੇ ਨਾ ਕਿਤੇ ਇਸ ਐਡਵਰਟਾਈਜ਼ਮੈਂਟ ਜਿਹੜੀ ਹੈ ਨਾ ਉਹ ਹੁਲਾਰਾ ਦੇ ਰਹੀ ਹੈ।
ਦੇਸ਼ ਦੀ ਪਿਛੋਕੜ ਵੱਲ ਝਾਤ ਮਾਰੀਏ ਤਾਂ Punjab ਦੇ ਲੋਕ ਜ਼ਿਆਦਾਤਰ ਪ੍ਰਸ਼ਾਸਨ ਦੇ ਵਿੱਚ ਸੀ, ਪਰ ਅੱਸੀ ਦੇ ਦਹਾਕੇ ਤੋਂ ਬਾਅਦ Punjab ਵੀ ਜਿਹੜੇ ਪ੍ਰਸ਼ਾਸਨ ਦੇ ਵਿੱਚ ਨਹੀਂ ਨਜ਼ਰ ਆ ਰਹੇ, ਜਿਸ ਕਰਕੇ ਸਿਸਟਮ ਖਰਾਬ ਹੁੰਦਾ ਜਾ ਰਿਹਾ, ਸਿਸਟਮ ਬਦਲਿਆ ਨਹੀਂ ਜਾ ਰਿਹਾ, ਜਾਂ ਕਹਿ ਸਕਦੇ ਹਾਂ Punjab ਦੇ ਹੱਕ ਵਿੱਚ ਨਹੀਂ ਆ ਰਿਹਾ। ਇਹ ਚੀਜ਼ ਨੂੰ ਦੂਰ ਕਰਨ ਲਈ Sabar Foundation ਸ਼ੁਰੂ ਹੋਈ ਹੈ। ਕੀ ਕਰ ਰਹੀ ਹੈ Sabar Foundation, ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਹੈ ਮੇਰੇ ਨਾਲ ਜਸਪ੍ਰੀਤ ਸਿੰਘ ਦਈਆ Sabar Foundation ਵੱਲੋਂ। ਸਭ ਤੋਂ ਪਹਿਲਾਂ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਇਸ ਕੰਮ ਬਾਰੇ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਉਣ ਦੇ ਲਈ ਐਂਡ ਇਸ ਗੱਲ ਨੂੰ ਆਪਾਂ ਨੂੰ ਅੱਗੇ ਤੁਹਾਡੇ ਦਸ ਦਰਸ਼ਕਾਂ ਤੱਕ ਲੈ ਕੇ ਜਾਣ ਦੇ ਲਈ। ਜਿਹੜੀ Sabar Foundation ਆ ਜੀ, ਇਹ ਸੰਸਥਾ ਅਸੀਂ ਪਿਛਲੇ ਸਾਲ ਫਰਵਰੀ ਦੇ ਵਿੱਚ ਸ਼ੁਰੂ ਕੀਤੀ ਸੀਗੀ ਜੀ। ਇਹਦੇ ਵਿੱਚ ਅਸੀਂ Punjab ਦੇ ਜਿਹੜੇ ਨੇਟਿਵਸ ਨੇ, Punjab ਦੇ ਬੱਚੇ ਨੇ ਜਿਹੜੇ ਸਿਵਲ ਸਰਵਿਸਿਜ਼ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਅਸੀਂ ਯੂ ਪੀ ਐਸ ਸੀ ਤੇ ਪੀ ਪੀ ਐਸ ਸੀ ਜਿਹੜੀ ਕੋਚਿੰਗ ਉਹ ਫ੍ਰੀ ਕੀਤੀ ਹੋਈ ਹੈ ਜੀ। ਇਹ ਆਨਲਾਈਨ ਕੋਚਿੰਗ ਹੈ। ਇਸ ਟਾਈਮ Punjab ਦੇ ਵਿੱਚ ਪੰਜ ਸੌ ਬੱਚਾ ਸਾਡੇ ਕੋਲ ਇਸ ਲਈ ਪੜ੍ਹ ਰਿਹਾ ਹੈ ਜੀ।
ਕੀ ਮਕਸਦ ਕੀ ਹੈ ਤੁਹਾਡਾ ਇਸ ਨੂੰ ਲੈ ਕੇ?
ਮਕਸਦ ਇਹ ਹੈ ਜੀ ਕਿ ਜਦੋਂ ਜੇ ਆਪਾਂ ਦੇਖੀਏ, ਅਸੀਂ Punjabi ਬਹੁਤ ਵੋਕਲ ਆ ਡੇਲੀ ਦੇ ਮੁੱਦਿਆਂ ਦੇ ਉੱਤੇ। ਸਾਡੀ ਸੱਥਾਂ ਤੋਂ ਲੈ ਕੇ ਸ਼ਹਿਰਾਂ ਦੇ ਜਿਮਖਾਨਿਆਂ ਦੇ ਵਿੱਚ ਪੋਲੀਟੀਕਲ ਜਿਹੜੇ ਉੱਤੇ ਉਹ ਕਾਫੀ ਸਾਡੀ ਜਿਹੜੀ ਗੱਲ ਕਿ ਡਿਬੇਟਸ ਇਹਦੇ ਉੱਤੇ ਹੁੰਦੀਆਂ ਆ ਪਰ ਅਸੀਂ ਬੈਕ ਆਫ the mind ਇਹ ਭੁੱਲ ਜਾਂਦੇ ਆ ਕਿ ਜਿਹੜਾ ਸਾਡਾ ਸਿਸਟਮ ਆ ਉਹ ਪੋਲੀਟੀਸ਼ੀਅਨਸ ਤੋਂ ਵੱਧ ਜਿਹੜਾ ਐਡਮਿਨਿਸਟ੍ਰੇਟਿਵ ਜਿਹੜੇ ਲੋਕ ਨੇ ਉਹ ਚਲਾਉਂਦੇ ਨੇ।
ਜੀ।
ਤੇ ਅਸੀਂ ਉੱਨੀ ਸੌ ਅੱਸੀ ਦੇ ਦਹਾਕੇ ਦੇ ਬਾਅਦ ਜਿਹੜੀ ਤੁਸੀਂ ਗੱਲ ਕੀਤੀ, ਵਾਕਈ ਸਹੀ ਗੱਲ ਹੈ ਕਿ ਏਟੀਜ਼ ਦੇ ਬਾਅਦ ਜਿਹੜੇ ਆਪਣੇ Punjab ਦੇ ਆਪਣੇ ਜਿਹੜੇ ਐਸਪੀਰੈਂਟਸ ਨੇ, ਜਿਹੜੇ ਸਿਵਲ ਸਰਵਿਸਿਜ਼ ਲਈ ਅੱਗੇ ਜਾਣ ਵਾਲੇ ਆ, ਉਹ ਬਹੁਤ ਜ਼ਿਆਦਾ ਘੱਟ ਗਏ। ਸੋ ਇਸ ਕਰਕੇ ਜੋ ਈਵਨ ਕਾਫੀ ਲੇਖ ਲਿਖੇ ਗਏ ਸੀਗੇ ਇਸ ਚੀਜ਼ ਦੇ ਉੱਤੇ, ਆਪਣੇ ਕਹਿ ਲਓ ਕਿ ਨਾਈਨਟੀਨ ਨਾਈਨਟੀਜ਼ ਦੇ ਵਿੱਚ, ਦੋ ਹਜ਼ਾਰ ਦੇ ਵਿੱਚ, ਕਿ ਇੱਕ ਦੌਰ ਆਊਗਾ ਕਿ ਪੰਜਾਬੀਆਂ ਨੂੰ ਆਪਣੇ ਅਫਸਰ ਨਹੀਂ ਲੱਭਣੇ ਹੈਗੇ।
ਜੀ।
ਉਹ ਦੌਰ ਤੁਹਾਡੇ ਸਾਹਮਣੇ ਅੱਜ ਜੇ ਤੁਸੀਂ ਦੇਖੋ ਤੇ ਆ ਚੁੱਕਾ ਆ। ਅੱਜ ਅਸੀਂ Punjab ਦੇ ਹਾਲਾਤ ਇਹ ਹੋ ਚੁੱਕੇ ਕਿ ਪਿਛਲੇ ਦਸ ਤੋਂ ਪੰਦਰਾਂ ਸਾਲਾਂ ਦੇ ਵਿੱਚ ਕੋਈ INDIA 'ਚ ਕੋਈ ਟੌਪਰ ਨਹੀਂ ਹੈਗਾ ਜਿਹਨੇ ਸਿਵਲ ਸਰਵਿਸ ਕੀਤੀ ਹੋਵੇ, Punjab ਦਾ ਕੋਈ ਟੌਪਰ ਨਹੀਂ ਹੈਗਾ। ਤੇ ਦੂਜੇ ਪਾਸੇ ਜੇ ਆਪਾਂ ਦੇਖੀਏ ਕਿ ਅੱਜ ਪੂਰੇ ਦੇਸ਼ ਦੇ ਵਿੱਚ ਤੁਸੀਂ ਕਿਸੇ ਜ਼ਿਲ੍ਹੇ ਨੂੰ ਲੈ ਲਓ, ਤੁਸੀਂ ਕਿਸੇ ਕਹਿ ਲਓ ਕਿ ਕਾਰਪੋਰੇਸ਼ਨ ਨੂੰ ਲੈ ਲਓ, ਜਾਂ ਕਿਤੇ ਵੀ ਤੁਸੀਂ ਦੇਖਦੇ ਆ, INDIA ਦੇ ਹਰੇਕ ਸ਼ਹਿਰ ਦੇ ਵਿੱਚ ਘੱਟੋ ਘੱਟ ਇੱਕ ਅਫਸਰ ਜਿਹੜਾ ਉਹ ਬਿਹਾਰ ਤੋਂ ਬਿਲੋਂਗ ਕਰਦਾ ਆ। ਸੋ ਸੋ ਪੰਜਾਬੀਆਂ ਦਾ ਜਿਹੜਾ ਆਪਾਂ ਨੀਅਰਲੀ ਜੇ ਦੋ ਆਪਣੇ ਇੱਕ ਸੌ ਅੱਸੀ ਆਫੀਸਰਸ ਇਸ ਟਾਈਮ ਜਿਹੜੇ ਆਪਣੇ INDIA 'ਚ ਕੰਮ ਕਰ ਰਹੇ ਆ, ਤੇ ਫਿਰ ਜੇ ਆਪਾਂ ਬਿਹਾਰ ਦੇ ਦੇਖੀਏ ਪੰਜ ਸੌ ਪਲੱਸ ਆ।
ਜੀ।
ਸੋ ਇਹ ਜਿਹੜੀ ਰੇਸ਼ੋ ਆ ਬਹੁਤ ਜ਼ਿਆਦਾ ਅੱਗੇ ਹੋਰ ਘਟਦੀ ਪਈ ਆ, ਕਿਉਂਕਿ ਤੁਸੀਂ ਦੇਖੋ ਇੱਕ ਬਹੁਤ ਵੱਡੀ ਮਾਸ ਮਾਈਗ੍ਰੇਸ਼ਨ ਹੋ ਰਹੀ ਹੈ।
ਜੀ ਬਿਲਕੁਲ।
ਸੋ ਉਹਦਾ ਰੀਜ਼ਨ ਵੀ ਕਹਿ ਲਈਏ ਕਿ ਇਹਦੇ ਉੱਤੇ ਹੀ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ ਅਸੀਂ ਮਾਯੂਸ ਹੈ, ਜਿਹੜੀ Punjabi ਕਮਿਊਨਿਟੀ ਆ ਮਾਯੂਸ ਆ, ਉਹਨਾਂ ਨੂੰ ਇੱਥੇ ਕੁਝ ਹੋਪ ਨਹੀਂ ਲੱਗ ਰਹੀ।
ਸੋ ਹੋਪ ਦਾ ਨਹੀਂ ਲੱਗਣ ਦਾ ਕਾਰਨ ਪੋਲੀਟੀਕਲ ਸਿਸਟਮ ਨਹੀਂ, ਐਡਮਿਨਿਸਟ੍ਰੇਟਿਵ ਵੀ ਹੈਗਾ ਆ, ਕਿਉਂਕਿ ਉਹਨਾਂ ਦੀ ਸਰਕਾਰੀ ਦੁਆਰੇ ਦੇਖੋ, ਐਂਡ ਆਫ ਦਾ ਡੇ ਜਿਹੜੇ ਆਪਣੇ ਲੋਕ ਹੁੰਦੇ ਆ, ਉਹ ਸੁਣੀ ਵੀ ਜਾਂਦੀ ਆ ਤੇ ਉਹ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਕਿਤੇ ਨਾ ਕਿਤੇ ਸਾਡੇ ਨਾਲ ਨੁਕਸਾਨ ਹੋ ਰਿਹਾ, ਧੱਕਾ ਹੋ ਰਿਹਾ ਆ, ਤੋ ਇਸ ਕਰਕੇ ਬਾਹਰ ਮਾਈਗ੍ਰੇਸ਼ਨ ਦੇ ਵਿੱਚ ਵੀ ਇਹਦਾ ਹੈਗਾ ਆ।
ਜੀ।
ਸੋ ਸਾਡਾ ਓਵਰਆਲ ਕਹਿ ਲਓ ਕਿ ਕਈ ਚੀਜ਼ਾਂ ਨੂੰ ਦੇਖ ਕੇ ਅਸੀਂ ਜਿਹੜੀ ਇਹ ਸੰਸਥਾ ਸ਼ੁਰੂ ਕੀਤੀ ਸੀਗੀ, ਇੱਕ ਆਸ ਲੈ ਕੇ ਸ਼ੁਰੂ ਕੀਤੀ ਸੀ ਕਿ ਜੇ Punjab ਦੇ ਹਰ ਪਿੰਡ ਦੇ ਵਿੱਚੋਂ ਇੱਕ ਬੱਚਾ ਜਿਹੜਾ ਆ ਉਹ ਕੋਰਸ ਕਰੂਗਾ, ਤਾਂ ਜੇ ਦਸ ਹਜ਼ਾਰ ਗਿਆਰਾਂ ਹਜ਼ਾਰ ਬੱਚੇ ਹਰ ਸਾਲਾਨਾ ਕਰਨਗੇ ਤੇ ਸ਼ਾਇਦ ਆਪਣੀ ਮਿਹਨਤ ਸਦਕਾ ਪੰਜਾਹ ਸੌ ਬੱਚੇ ਸਾਲਾਨਾ Punjab ਦੇ ਜਿਹੜੇ ਪਿੰਡਾਂ ਚੋਂ ਜਾਂ ਕਸਬਿਆਂ ਚੋਂ ਉੱਠ ਕੇ ਕਹਿ ਲਓ ਕਿ ਕੋਰੀਡੋਰਸ ਆਫ ਪਾਵਰ ਤੱਕ ਪਹੁੰਚ ਸਕਦੇ ਆ।
ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ ਕਿ ਇਹਨਾਂ ਨੂੰ ਤੁਸੀਂ ਕੋਚਿੰਗ ਦਿਓਗੇ, ਕੋਚਿੰਗ ਲਈ ਕੌਣ ਕੌਣ ਆਏਗਾ, ਕਿਸ ਤਰ੍ਹਾਂ ਹਾਇਰ ਕਰ ਰਹੇ ਹੋ, ਖਰਚਾ ਕਿੰਨਾ?
ਇਹ ਜਿਹੜਾ ਪਲੇਟਫਾਰਮ ਹੈ ਜੀ, ਆਲਰੇਡੀ ਆਨਲਾਈਨ ਪਲੇਟਫਾਰਮ ਹੈ, ਜਿਹਦੇ ਚਾਰ ਤੋਂ ਪੰਜ ਸਾਡੇ ਬੈਚਿਸ ਚੱਲਦੇ ਪਏ ਤੇ ਨੀਅਰਲੀ ਪੰਜ ਸੌ ਸਟੂਡੈਂਟ ਜਿਹੜੇ Punjab ਦੇ ਵਿੱਚ ਉਸ ਆਲਰੇਡੀ ਇਹਨੂੰ ਕੋਰਸ ਨੂੰ ਕਰ ਰਹੇ ਆ। ਹੁਣ ਅਸੀਂ ਇਹਦੀ ਜਿਹੜੀ ਫੰਡਿੰਗ ਆ, ਉਹ ਸਾਰੀ ਸਾਰੀ ਫੰਡਿੰਗ ਜਿਹੜੀ ਉਹ ਖਾਲਸਾ ਏਡ ਵੱਲੋਂ ਕੀਤੀ ਜਾਂਦੀ ਹੈ ਜੀ ਤੇ ਸੋਲੀ ਸਪਾਂਸਰਡ ਉਹਨਾਂ ਵੱਲੋਂ ਆ।
ਜੀ।
ਇੱਕ ਟੀਮ ਹੈਗੀ ਆ ਜਿਹੜੀ ਪ੍ਰੋਫੈਸਰਸ ਦੀ ਜਿਹੜੀ ਆ, ਉਹ ਪੈਨ INDIA ਤੋਂ ਅਸੀਂ ਲਏ ਆ, ਕਿਉਂਕਿ ਆਨਲਾਈਨ ਕੋਰਸ ਹੈਗਾ, ਉਹ ਆਪਣੇ ਆਪਣੇ ਘਰ ਬੈਠ ਕੇ, ਕੋਈ ਨਾਗਪੁਰ ਤੋਂ ਬੈਠਾ ਆ, ਕੋਈ ਕਹਿ ਲਓ ਰਾਜਸਥਾਨ 'ਚ ਬੈਠਾ, ਕੋਈ ਦਿੱਲੀ ਬੈਠਾ ਆ, ਕੋਈ ਪੂਨੇ ਬੈਠਾ ਆ। ਸੋ ਉਹ ਸਾਰੇ ਜਿਹੜੇ ਵਧੀਆ ਪ੍ਰੋਫੈਸਰ ਅਸੀਂ ਹਾਇਰ ਕਰਦੇ ਆ, ਉਹ ਜਿਹੜੇ ਆ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਆ ਜੀ।
ਉਹਨਾਂ ਦਾ ਕਿੰਨਾ ਕੁ ਖਰਚਾ ਆ ਰਿਹਾ?
ਕਹਿ ਲਓ ਕਿ ਜਿਹੜਾ ਜੇ ਇਹਦਾ ਓਵਰਆਲ ਦੇਖਿਆ ਜਾਵੇ ਤਾਂ ਜਿਹੜਾ ਸਾਡਾ ਪਰ ਮੰਥ ਜਿਹੜਾ ਖਰਚਾ ਛੇ ਤੋਂ ਸੱਤ ਲੱਖ ਰੁਪਏ ਆ ਰਿਹਾ ਜੀ, ਇਹ ਯਾਨੀ ਕਿ ਨੀਅਰਲੀ ਕਹਿ ਲਓ ਕਿ ਸਾਲ ਦੇ ਵਿੱਚ ਅੱਸੀ ਤੋਂ ਨੱਬੇ ਲੱਖ ਰੁਪਏ ਦਾ ਖਰਚਾ ਹੈਗਾ ਜੀ।
ਜਿਵੇਂ ਕਿ ਤੁਸੀਂ ਪਿਛਲੇ ਦੱਸਿਆ ਕਿ ਪਿਛਲੇ ਸਾਲ ਤੋਂ ਸ਼ੁਰੂ ਕੀਤਾ, ਕਿੰਨਾ ਕੁ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ Punjabi ਨੌਜਵਾਨਾਂ?
ਦੇਖੋ ਜੀ, ਜਦੋਂ ਤੋਂ ਅਸੀਂ ਫਾਰਮ ਭਰਾਉਂਦੇ ਆ, ਇਨੀਸ਼ੀਅਲੀ ਸਾਡਾ ਸਟੈਪ ਕੀ, ਅਸੀਂ ਆਨਲਾਈਨ ਫਾਰਮ ਭਰਦੇ ਹਾਂ। ਜਦੋਂ ਫਾਰਮ ਭਰਦੇ, ਸਾਡੇ ਕੋਲ ਹਜ਼ਾਰਾਂ ਦੇ ਹਿਸਾਬ ਨਾਲ ਐਂਟਰੀ, ਚੌਦਾਂ ਸੌ ਐਂਟਰੀਜ਼ ਆਈਆਂ ਸੀਗੀਆਂ ਪਹਿਲੀ ਵਾਰੀ ਜਿਹੜੇ ਪਹਿਲੇ ਬੈਚ ਦੇ ਵਿੱਚ। ਹੁੰਦਾ ਕਿ ਹੌਲੀ ਹੌਲੀ ਜਾਂ ਕਹਿ ਲਓ ਕਿ ਰਿਟੈਂਸ਼ਨ ਬਹੁਤ ਘੱਟ ਆ, ਜਿਹੜੀ ਚੌਦਾਂ ਸੌ ਦੇ ਵਿੱਚੋਂ ਸਾਡੇ ਕੋਲ ਪਹਿਲੇ ਬੈਚ ਅੱਜ ਇੱਕ ਸੌ ਅੱਸੀ ਜਾਂ ਇੱਕ ਸੌ ਸੱਤਰ ਬੱਚੇ ਹੀ ਆ। ਸੋ ਮੇਬੀ ਅਸੀਂ ਕਿਸੇ ਨਾ ਕਿਤੇ ਸਾਡੇ ਵੱਲੋਂ ਲੈ ਕੇ ਆ, ਜਾਂ ਉਹਨਾਂ ਨੂੰ ਲੱਗਦਾ ਕਿ ਪੇਪਰ ਆਸਾਨ ਆ, ਜਾਂ ਹੋ ਸਕਦਾ ਉੱਦਾਂ ਹੀ ਉਹਨਾਂ ਨੇ ਕੋਈ ਇਕੱਠੇ ਹੋ ਕੇ ਗਰੁੱਪ 'ਚ ਭਰ ਰਹੇ, ਪਰ ਕਹਿ ਲਓ ਕਿ ਭਰਦੇ ਹੋਣਗੇ ਫਾਰਮਸ ਨੂੰ। ਬਟ ਫਿਰ ਵੀ ਜਿਹੜਾ ਦੇਖੀਏ, ਜਿਹੜੇ ਸਾਡੇ ਕੋਲ ਪੰਜ ਸੌ ਬੱਚੇ ਆ, ਜੇ ਤੁਸੀਂ ਉਹਨਾਂ ਦੀ ਵਨ ਟੂ ਵਨ ਸਟੋਰੀਜ਼ ਵੀ ਜੇ ਕਦੀ ਕਰੋਗੇ, ਤੁਹਾਨੂੰ ਪਤਾ ਲੱਗੂ ਕਿੰਨੇ ਮਿਹਨਤੀ ਆ ਉਹ। ਕਈ ਕੁਛ ਇੱਦਾਂ ਦੇ ਆ ਜਿਹੜੇ ਰਾਤ ਨੂੰ ਜੌਬ ਕਰਦੇ ਨੇ ਤੇ ਸਵੇਰੇ ਆਪਣਾ ਕੋਰਸ ਕੰਪਲੀਟ ਕਰਦੇ ਨੇ, ਕਿਉਂਕਿ ਅਸੀਂ ਕੁਛ ਸ਼ਰਤਾਂ ਅਸੀਂ ਥੋੜ੍ਹੀਆਂ ਸਟਰੋਂਗ ਰੱਖੀਆਂ ਆ ਕੋਰਸ ਨੂੰ ਰੱਖਣ ਦੇ ਲਈ, ਕਿ ਜਿੱਦਾਂ ਕਿਉਂਕਿ ਅਸੀਂ ਫ੍ਰੀ ਦੇ ਰਹੇ ਹਾਂ। ਸੋ ਇਸ ਫ੍ਰੀ ਹੋਣ ਦੇਣ ਦਾ ਮਤਲਬ ਨਹੀਂ ਕਿ ਜਸਟ ਉਹਨੂੰ ਕਿਸੇ ਨੇ ਆਨਲਾਈਨ ਕਰਕੇ ਤੇ ਉਹਨੂੰ ਪੜ੍ਹੇ ਹੀ ਨਾ ਜਾਂ ਉਹਨੂੰ ਦੇਖੇ ਨਾ, ਕਿਉਂਕਿ ਐਂਡ ਆਫ ਦਾ ਡੇ ਜਿਹੜੇ ਖਾਲਸਾ ਏਡ ਆ, ਉਹਨੂੰ ਜਿਹੜਾ ਇੱਕ ਪੈਸਾ ਦਿੱਤਾ ਜਾਂਦਾ ਜੀ, ਲੋਕੀ ਆਪਣੇ ਦਸਵੰਧ ਚੋਂ ਦਿੰਦੇ ਆ, ਤੋ ਸਾਡੀ ਜ਼ਿੰਮੇਵਾਰੀ ਇੱਕ ਕਮਰਸ਼ੀਅਲ ਸੈਂਟਰ ਨਾਲੋਂ ਜ਼ਿਆਦਾ ਬਣ ਜਾਂਦੀ ਹੈ।
ਜੀ ਬਿਲਕੁਲ। ਜੀ ਬਿਲਕੁਲ।
ਤੋ ਇਸ ਕਰਕੇ ਅਸੀਂ ਨਾ ਜੀ ਪੂਰੇ INDIA ਦੇ ਜਿਹੜੇ ਟੌਪ ਤੋਂ ਟੌਪ ਜਿਹੜੇ ਬਾਜੀਰਾਓ ਵਗੈਰਾ ਵੱਡੇ ਇੰਸਟੀਚਿਊਟ ਵੀ ਹੈਗੇ ਆ, ਉਹ ਅੱਠ ਤੋਂ ਦਸ ਟੈਸਟ ਲੈਂਦੇ ਆ ਸਾਲ ਦੇ ਵਿੱਚ, ਵੇਅਰਐਜ਼ ਅਸੀਂ ਰੱਖਿਆ ਜੀ ਬਵੰਜਾ ਟੈਸਟਾਂ ਦਾ, ਅਸੀਂ ਹਰ ਹਫਤੇ ਟੈਸਟ ਲੈਂਦੇ ਆ।
ਅਸੀਂ ਇਸ ਲਈ ਲੈਂਦੇ ਕਿ ਬੱਚਾ ਜਦੋਂ ਐਗਜ਼ਾਮ 'ਚ ਬੈਠੇ ਨਾ, ਉਹ 'ਚ ਪ੍ਰੈਸ਼ਰ ਨਾ ਰਵੇ, ਕਿਉਂਕਿ ਇਹ ਬੱਚਿਆਂ ਦਾ ਜੇ ਆਪਾਂ ਕੰਪੀਟੀਸ਼ਨ ਦੇਖੀਏ ਤੇ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਜਾਂ ਯੂਨੀਵਰਸਿਟੀ ਆਫ ਦਿੱਲੀ ਵਰਗੇ ਸਟੂਡੈਂਟਸ ਨਾਲ ਆਏ ਜਿਹੜੇ ਦਿੱਲੀ 'ਚ ਪੜ੍ਹ ਰਹੇ, ਤੇ ਇਹ ਵਿਚਾਰੇ ਤਾਂ ਆਪਣੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹੇ ਹੋਏ। ਸੋ ਪ੍ਰੈਸ਼ਰ ਉਹਨੂੰ ਆਪਾਂ ਰਿਲੀਜ਼ ਕਰਨ ਦੇ ਲਈ ਅਸੀਂ ਇੱਕੋ ਸ਼ਰਤ ਰੱਖੀ ਕਿ ਉਹ ਬੱਚੇ ਨੂੰ ਕਿ ਤੂੰ ਵੀਕਲੀ ਟੈਸਟ ਦੇਣਾ ਹੀ ਦੇਣਾ ਆ। ਜਿਹੜਾ ਤਿੰਨ ਤੋਂ ਚਾਰ ਵਾਰੀ ਉਹ ਟੈਸਟ ਨਹੀਂ ਦਿੰਦਾ ਤੇ ਅਸੀਂ ਉਹਨੂੰ ਡ੍ਰੌਪ ਕਰ ਦਿੰਦੇ ਆ ਜੀ। ਇਹ ਸਾਡੀ ਸ਼ਰਤ ਹੈ ਜੀ।
ਅੱਛਾ, ਕੀ ਲੱਗ ਰਿਹਾ, ਕੀ ਉਮੀਦ ਹੈ ਤੁਹਾਨੂੰ ਕਿ ਕਿੰਨੇ ਕੁ ਬੱਚੇ ਇਸ ਦੇ ਵਿੱਚ ਅੱਗੇ ਆਉਣਗੇ?
ਮੇਰੀ ਆਸ ਆ ਜੀ, ਅਸੀਂ ਤਾਂ ਵੀ ਹੋਪ ਕਿ ਸਾਰੇ ਦੇ ਸਾਰੇ ਹੀ ਆ ਜਾਣ, ਬਟ ਜਿੰਨੇ ਕਿ ਕਿਉਂਕਿ ਇਹਦੀ ਰੇਸ਼ੋ ਬਹੁਤ ਘੱਟ ਆ, ਲੱਖਾਂ ਦੇ ਵਿੱਚੋਂ ਹਜ਼ਾਰਾਂ ਨਿਕਲਦੇ ਆ, ਹਜ਼ਾਰਾਂ ਦੇ ਵਿੱਚੋਂ ਐਂਡ ਵਿੱਚ ਸੌ ਕੀ ਰਹਿ ਜਾਂਦੇ ਆ। ਸੋ ਸਾਡੇ ਕੋਲ ਤਾਂ ਹੈ ਹੀ ਪੰਜ ਸੌ ਆ ਜੀ। ਸੋ ਅਸੀਂ ਆਸ ਕਰਦੇ ਹਾਂ, ਦੇਖੋ ਬਾਕੀ ਬੱਚਿਆਂ ਦੀ ਮਿਹਨਤ ਆ। ਬਾਕੀ ਇਹਦਾ ਇੱਦਾਂ ਹੈ ਕਿ ਜੇ ਆਪਾਂ ਕੰਪੈਰੀਟਿਵ ਦੇਖੀਏ, ਜੇ ਪਿੰਡ ਚੋਂ ਇੱਕ ਬੱਚਾ ਵੀ ਨਿਕਲ ਜੂਗਾ ਨਾ ਜੀ, ਮੈਂ ਗਰੰਟੀ ਦਿੰਦਾ ਉਸ ਉਸ ਕਸਬੇ ਦੇ ਵਿੱਚੋਂ, ਉਸ ਆਲੇ ਦੁਆਲੇ ਪਿੰਡਾਂ ਦੇ ਵਿੱਚੋਂ ਇੱਕ ਜਾਂ ਦੋ ਬੱਚੇ ਹੋਰ ਨਿਕਲਣਗੇ।
ਜੀ
ਕਿਉਂਕਿ ਸ਼ਾਇਦ ਤੁਹਾਨੂੰ ਮੈਂ ਗੱਲ ਦਾ ਹਿੰਟ ਦਿੰਦਾ ਆ ਕਿ ਯੂਪੀ ਦੇ ਵਿੱਚ ਨਾ ਜੀ ਇੱਕ ਜੌਨਪੁਰ ਕਰਕੇ ਜ਼ਿਲ੍ਹਾ ਆ, ਉਹਦੇ ਵਿੱਚ ਇੱਕ ਮਾਧੋਪੱਟੀ ਪਿੰਡ ਪੈਂਦਾ ਜੀ।
ਜੀ ਜੀ ਹੈ, ਜੀ।
ਉਸ ਪਿੰਡ ਦੇ ਵਿੱਚ ਸੰਤਾਲੀ I S I P S ਅਫਸਰ ਆ ਜੀ, ਤੇ ਪਝੱਤਰ ਪਰਿਵਾਰਾਂ ਦੇ ਵਿੱਚੋਂ ਪਝੱਤਰ ਫੈਮਿਲੀਜ਼ ਹੈ।
ਅੱਛਾ ਜੀ।
ਇੱਕ ਨੂੰ ਇੱਕ ਦੇਖ ਕੇ ਜੇ ਇੱਕ ਰੋਲ ਮਾਡਲ ਬਣਦਾ, ਉਹਨੂੰ ਦੇਖ ਕੇ ਦੋ ਚਾਰ ਪੈਦਾ ਹੁੰਦੇ ਹੀ ਹੁੰਦੇ ਆ ਜੀ।
ਜੀ ਜੀ
ਸੋ ਅਸੀਂ ਆਸ ਕਰਦੇ ਹਾਂ ਕਿ ਇਹਨੂੰ ਕਿ ਜਿੰਨੇ ਵੀ ਹੈਗੇ ਸਾਰਿਆਂ ਲਈ ਬੈਸਟ ਆਫ ਲੱਕ ਹੀ ਸਾਡੇ ਵੱਲੋਂ, ਤੇ ਸਾਡੇ ਦਾ ਮਿਹਨਤ ਕਰਾਉਣਾ ਸਾਡਾ ਫਰਜ਼ ਹੈ ਜੀ, ਅੱਗੇ ਕਿਸਮਤ ਉਹਨਾਂ ਦੀ ਹੈ ਜੀ।
ਜੀ ਬਿਲਕੁਲ। ਹੁਣ ਆਪਾਂ ਗੱਲ ਕਰਦੇ ਹਾਂ ਤੁਹਾਡੀ Sabar Foundation ਦੀ।
ਹਾਂਜੀ
ਸਬਰ ਦਾ Punjabi ਦੇ ਵਿੱਚ ਮਤਲਬ ਹੈ ਕਿ, ਜਾਂ ਇੰਗਲਿਸ਼ 'ਚ ਕਹਿ ਲਈਏ ਕਿ ਪੇਸ਼ੈਂਸ ਹੁੰਦਾ, ਕਿ ਹੋਰ ਵੀ ਕੋਈ ਮਤਲਬ ਹੈ ਇਹਦਾ ਬਣਦਾ ਹੈ?
ਹਾਂਜੀ ਹਾਂਜੀ।
ਤੁਸੀਂ ਕੀ ਸੋਚ ਕੇ ਸਬਰ ਰੱਖਿਆ?
ਇਹਦੇ ਮਗਰ ਜੀ ਹਿਸਟਰੀ ਨਾਲ ਥੋੜਾ ਜਿਹਾ ਕਹਿ ਲਓ ਕਿ ਪਹਿਲਾਂ ਜਦੋਂ ਸੌਆਂ ਸਾਲਾਂ ਪਹਿਲਾਂ ਆਪਾਂ ਨੂੰ ਸਪਤ ਸਿੰਧੂ ਕਹਿੰਦੇ ਸੀ ਜੀ, ਤੇ ਗੋਰਿਆਂ ਨੇ ਤੁਹਾਡੇ ਤੋਂ ਅਫਗਾਨਿਸਤਾਨ ਤੋੜ ਦਿੱਤਾ, ਦੋ ਦਰਿਆ ਉੱਧਰ ਰਹਿ ਜਾਂਦੇ ਆ, ਫਿਰ ਆਪਾਂ Punjab 'ਚ ਆ ਜਾਂਦੇ ਆ ਜੀ।
ਜੀ ਬਿਲਕੁਲ। ਜੀ।
ਫਿਰ ਬ੍ਰਿਟਿਸ਼ਰਸ ਦੀ ਚਲੋ ਕਹਿ ਲਓ ਕਿ ਸਾਡੇ ਕੁਛ ਆਪਣੀ ਪੋਲੀਟੀਕਲ ਜਿਹੜੀਆਂ ਮਜਬੂਰੀਆਂ ਕਹਿ ਲਓ ਦੇਸ਼ ਦੀਆਂ ਉਸ ਸਮੇਂ ਦੀਆਂ, ਤੇ ਸਾਡੇ ਕੋਲ ਤਿੰਨ ਦਰਿਆ ਰਹਿ ਜਾਂਦੇ ਆ ਜੀ।
ਜੀ
ਫਿਰ ਛਿਆਹਠ ਦੇ ਵਿੱਚ ਸਾਨੂੰ ਬੋਲੀ ਦੇ ਨਾਂ 'ਤੇ ਵੰਡ ਦਿੱਤਾ ਗਿਆ ਜੀ।
ਜੀ।
ਤੇ ਸਾਨੂੰ ਕਿਤੇ ਨਾ ਕਿਤੇ ਲੱਗਦਾ ਰਿਹਾ ਕਿ ਨਹੀਂ ਹੁਣ ਬਸ, ਹੁਣ ਬਸ, ਬਸ ਹੈ ਨਾ। ਇੱਕ ਤਾਂ ਸਬਰ ਦਾ ਮਤਲਬ ਹੋ ਗਿਆ ਕਿ ਪੇਸ਼ੈਂਸ, ਕਿ ਜਿੰਨੀ ਪੇਸ਼ੈਂਸ ਸੀਗੀ ਹੈ ਨਾ, ਉਹਨੂੰ ਕਿੰਨੇ ਕੁ ਲੈਵਲ ਤੱਕ ਟੈਸਟ ਕੀਤਾ ਜਾਵੇ ਹੈ ਨਾ।
ਜੀ।
ਦੂਜਾ ਜਿਹੜੇ ਤਿੰਨ ਦਰਿਆ ਰਹਿ ਜਾਂਦੇ ਆ ਜੀ, ਸਤਲੁਜ, ਬਿਆਸ ਤੇ ਰਾਵੀ, ਅਸੀਂ ਤਿੰਨਾਂ ਤੋਂ ਇੱਕ ਇੱਕ ਅੱਖਰ ਲੈ ਕੇ ਆਹ ਜਿਹੜੀ ਆ ਫਾਊਂਡੇਸ਼ਨ ਸ਼ੁਰੂ ਕੀਤੀ ਆ। ਤੇ ਇਸ ਸਾਡੇ ਪ੍ਰੋਜੈਕਟ ਦਾ ਨਾਮ ਵੀ ਅਸੀਂ ਰੱਖਿਆ ਫਾਊਂਡੇਸ਼ਨ Punjab ਜੀ, ਕਿ ਦੁਬਾਰਾ ਨੀਂਹ ਰੱਖਣੀ ਪੈਣੀ ਆ ਜੋ ਅਸੀਂ ਪਿਛਲੇ ਟਾਈਮਾਂ ਦੇ ਵਿੱਚ ਢਾਹ ਚੁੱਕੇ ਹਾਂ ਜੀ।
ਜੀ ਬਿਲਕੁਲ, Punjab 'ਚ ਦੁਬਾਰਾ ਨੀਂਹ ਰੱਖਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਪੰਜਾਬੀਆਂ ਦੀ ਗੱਲ ਕੀਤੀ ਜਾਏ, Punjabi ਜੁਝਾਰੂ ਨੇ। ਭਾਰਤੀ ਸੈਨਾਵਾਂ ਦੇ ਵਿੱਚ ਤਾਂ ਸਾਡੇ Punjabi ਬੜੇ ਵੱਡੇ ਵੱਡੇ ਅਫਸਰ ਨੇ, ਪਰ ਪ੍ਰਸ਼ਾਸਨਿਕ ਅਧਿਕਾਰੀ ਬਹੁਤ ਘੱਟ ਨੇ। ਇਹ ਬੜੀ ਵੱਡੀ ਇੱਕ ਮਜਬੂਰੀ ਹੈ ਸਾਡੀ, ਜਾਂ ਮਤਲਬ ਕਹਿ ਸਕਦੇ ਹਾਂ ਤਰਾਸਦੀ ਕਹਿ ਸਕਦੇ ਹਾਂ। ਉਧਰ ਆਉਣਾ ਜ਼ਰੂਰੀ ਹੈ। ਕੀ ਅੱਗੋਂ ਕੀ ਤੁਸੀਂ ਅਪੀਲ ਕਰਨਾ ਚਾਹੋਗੇ?
ਮੇਰੀ ਤਾਂ ਜੀ ਅਪੀਲ ਦੇਖੋ, ਮੈਂ ਲਾਸਟ ਗਵਰਨਮੈਂਟ 'ਚ ਵੀ ਕਾਫੀ ਲੋਕਾਂ ਨੂੰ ਕਿਹਾ, ਮੈਂ ਇਸ ਨੂੰ ਵੀ ਕਿਹਾ, ਦੇਖੋ ਜੀ, ਇਹ 'ਚ ਬੱਚਿਆਂ ਦਾ ਕਸੂਰ ਨਹੀਂ ਹੈਗਾ, ਇਹਦੇ ਵਿੱਚ ਕਸੂਰ ਆ ਸਾਡੇ ਐਡਮਿਨਿਸਟ੍ਰੇਸ਼ਨ ਦਾ, ਸਾਡੇ ਸਿਸਟਮ ਦਾ। ਜੇ ਅੱਜ ਬਿਹਾਰ ਦੇ ਵਿੱਚ ਜੇ ਆਪਾਂ ਹੁਣੀ ਗੱਲ ਕਰਕੇ ਹਟੇ ਕਿ ਜੇ ਸਾਡੇ ਦੇਸ਼ ਦੇ ਹਰੇਕ ਸ਼ਹਿਰ 'ਚ ਇੱਕ ਬਿਹਾਰ ਦਾ ਕਹਿ ਲਓ ਕਿ ਆਫੀਸਰ ਹੈਗਾ ਆ, ਉਹਦਾ ਕਾਰਨ ਇਹ ਹੈ ਕਿ ਕਿ ਜਦੋਂ ਆਪਾਂ ਬਿਹਾਰ ਦੇ ਪਿੰਡਾਂ ਕਸਬਿਆਂ ਤੋਂ ਨਿਕਲਦੇ ਹਾਂ ਜੀ, ਤੁਹਾਨੂੰ I A S, I P S ਦੇ ਬੋਰਡ ਦਿਖਦੇ ਆ, ਉੱਥੇ ਸਿਵਲ ਸਰਵਿਸਿਜ਼ ਦੇ ਕੋਚਿੰਗ ਹੁੰਦੀ, ਉੱਥੇ ਦਰਿਆ ਨਹਿਰਾਂ ਕੰਢੇ ਬੈਠ ਕੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ।
ਜੀ। ਸਾਡੇ ਇੱਥੇ ਆਈਲੈਟਸ ਦੀ ਦਿਖਾਈ ਜਾਂਦੀ ਹੈ।
ਤੁਸੀਂ ਪਿੰਡੋਂ ਤੁਰਦੇ ਆ ਜੀ, ਸਾਡੇ ਕੀ ਤਰਾਸਦੀ ਆ, ਬੱਚਾ ਪਿੰਡੋਂ ਬੱਸ ਅੱਡੇ ਤੇ ਖੜਾ ਹੁੰਦਾ, ਪਿੱਛੇ ਸਟੱਡੀ ਇਨ ਕੈਨੇਡਾ ਲਿਖਿਆ ਹੁੰਦਾ, ਉਹ ਬੱਸ ਚੜ੍ਹਦਾ, ਬੱਸ ਦੀ ਐਲ ਈ ਡੀ ਤੇ ਸਟੱਡੀ ਇਨ ਕੈਨੇਡਾ ਦੇ ਬੋਰਡ ਲੱਗੇ ਹੁੰਦੇ ਆ, ਬੱਸ ਦੇ ਪਿੱਛੇ ਕੈਨੇਡਾ ਦੇ ਲੱਗੇ ਹੁੰਦੇ, ਸ਼ਹਿਰ ਉਤਰਦਾ ਉੱਥੇ ਲੱਗੇ ਹੁੰਦੇ ਆ ਜੀ। ਉਹ ਬੱਚੇ ਨੂੰ ਜਦੋਂ ਦਿਖਣਾ ਹੀ ਉਹ ਆ, ਉਹਦਾ ਮਾਈਂਡ ਬਲੌਕ ਅਸੀਂ ਸੈੱਟ ਕਰ ਰਹੇ ਹਾਂ। ਸੋ ਮੈਂ ਲਾਸਟ ਗਵਰਨਮੈਂਟ ਨੂੰ ਵੀ ਅਪੀਲ ਕੀਤੀ ਸੀ, ਮੈਂ ਇਸ ਨੂੰ ਵੀ ਕਰ ਰਿਹਾ ਹਾਂ ਕਿ ਜਿਹੜੇ ਇਮੀਗ੍ਰੇਸ਼ਨ ਦੀ ਐਡਵਰਟਾਈਜ਼ਮੈਂਟ ਉਹ ਬੰਦ ਕਰ ਦਿੱਤੀ ਜਾਵੇ, ਕਿ ਉਹਦੇ ਨਾਲ ਐਟਲੀਸਟ ਕਿਤੇ ਨਾ ਕਿਤੇ ਤਾਂ ਇਸ ਚੀਜ਼ ਤੇ ਠੱਲ ਪਊਗੀ ਜੀ। ਕਿਉਂਕਿ ਮੇਰੀ ਇੱਕ ਪਰਸਨਲ ਸੋਚ ਹੈ ਜੀ, ਮੈਜੋਰਟੀ ਆਫ ਜਿਹੜੇ ਸਾਡੇ ਪੜ੍ਹੇ ਲਿਖੇ ਨੌਜਵਾਨ ਨੇ ਇੱਥੇ, ਉਹਨਾਂ ਨੂੰ ਕੰਮ ਨਾ ਮਿਲਣ ਦੇ ਕਰਕੇ ਉਹ ਮਜਬੂਰੀ ਬਸ ਬਾਹਰ ਜਾ ਰਹੇ, ਤੇ ਉਸ ਮਜਬੂਰੀ ਨੂੰ ਕਿਤੇ ਨਾ ਕਿਤੇ ਇਸ ਐਡਵਰਟਾਈਜ਼ਮੈਂਟ ਜਿਹੜੀ ਹੈ ਨਾ ਉਹ ਹੁਲਾਰਾ ਦੇ ਰਹੀ ਹੈ, ਉਹਦੇ ਨਾਲ ਨੁਕਸਾਨ ਹੋ ਰਿਹਾ ਹੈ। ਸੋ ਇਹ ਉਹਦੀ ਜਗ੍ਹਾ ਤੇ ਆਪਾਂ ਬੱਚਿਆਂ ਨੂੰ ਇਹ ਦੱਸੀਏ ਕਿ ਦੇਖੋ ਜੀ, ਜਿਹੜੀ ਅਠਵੰਜਾ ਉਣਾਹਠ ਸਾਲ, ਸੱਠ ਸਾਲ ਤੱਕ ਤੁਹਾਡੀ ਉਮਰ ਆ, ਕਿਸੇ ਕਿਤੇ ਅਠਵੰਜਾ ਆ, ਕਿਤੇ ਸੱਠ ਆ, ਇੱਕ ਵਾਰੀ ਮਿਹਨਤ ਕਰਨ ਦੀ ਲੋੜ ਆ। ਬਾਹਰ ਜਾ ਕੇ ਤੁਸੀਂ ਰੋਜ਼ ਮਿਹਨਤ ਕਰਨੀ ਆ, ਇੱਥੇ ਇੱਕ ਵਾਰੀ ਮਿਹਨਤ ਕਰ ਲਓ, ਤੁਸੀਂ ਆਪਣੀ ਜਨਰੇਸ਼ਨ, ਆਪਣੀ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ, ਸਾਡੇ ਸਟੇਟ ਦਾ, ਸਾਡੇ ਦੇਸ਼ ਦਾ ਨਾਮ ਬਹੁਤ ਅੱਗੇ ਤੱਕ ਲੈ ਕੇ ਜਾ ਸਕਦੇ ਆ। ਬਸ ਮਿਹਨਤ ਹੈਗੀ ਆ, ਬਹੁਤ ਔਖੀ ਮਿਹਨਤ ਹੈ। ਸੋ ਇਸ ਕਰਕੇ ਸਾਨੂੰ ਆਪਣੇ ਮਾਈਂਡ ਬਲੌਕ ਤੇ ਮਾਈਂਡ ਸੈਟ ਚੇਂਜ ਕਰਨ ਦੀ ਲੋੜ ਹੈ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਬਹੁਤ ਅੱਛਾ ਕਰ ਰਹੇ ਹੋ। ਅਸੀਂ ਵੀ ਚਾਹੁੰਦੇ ਕਿ Punjab ਦੇ ਜਿਹੜੇ ਨੌਜਵਾਨ I A S, I P S officer ਬਣਨ, ਤਾਂ ਕਿ ਦੇਸ਼ ਨੂੰ ਹੋਰ ਸੁਧਾਰ ਹੋ ਸਕੇ, Punjab ਦਾ ਹੋਰ ਸੁਧਾਰ ਹੋ ਸਕੇ, Punjab ਦੇ ਵਿੱਚ ਜਿਹੜੀਆਂ ਕਮੀਆਂ ਰਹਿ ਗਈਆਂ ਉਹ ਵੀ ਪੂਰੀਆਂ ਹੋ ਸਕਣ। ਤੁਸੀਂ ਸੁਣਿਆ ਕਿ Sabar Foundation ਨੇ ਜਿਹੜਾ ਇੱਕ ਮੋਟਿਵ ਸ਼ੁਰੂ ਕੀਤਾ ਸੀ ਪਿਛਲੇ ਸਾਲ, ਇਸ ਸਾਲ ਵਿੱਚ ਕੁਝ ਸਫਲ ਹੋਏ ਆ, ਪਰ ਉਹਨਾਂ ਦਾ ਇੱਕੋ ਹੀ ਕਹਿਣਾ ਹੈ ਕਿ ਅਗਰ ਸਰਕਾਰਾਂ ਵੀ ਉਹਨਾਂ ਦਾ ਸਾਥ ਦੇਣਗੀਆਂ ਤਾਂ ਜਿਹੜਾ ਮਕਸਦ ਉਹਨਾਂ ਨੇ ਸ਼ੁਰੂ ਕੀਤਾ ਉਸ ਨੂੰ ਉਹ ਜ਼ਰੂਰ ਪੂਰਾ ਕਰਨਗੇ। ਕੈਮਰਾਮੈਨ ਪ੍ਰਥਮ ਦੇ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਜਲੰਧਰ।